ਜੋਨ ਜਾਵਦਾ ਵੀ ਲੱਗ ਜਾ ਤੋੜਾ ਕਿ ਕਿਸਾਨ ਅੰਦੋਲਨ ਇੱਕ ਦਿਨ ਵਿੱਚ ਰੁਕ ਗਿਆ ਅਸੀਂ ਜੂਣ ਨਹੀਂ ਦਿੰਦੇ ਮੋਦੀ ਨੂੰ ਏਡੀ ਗੱਲ ਨਹੀਂ ਹੈ ਜਿੱਥੇ ਭੱਜਣਾ ਭੱਜ ਲੈ ਇਹ ਅੰਦੋਲਨ ਹੁਣ ਸਾਰੇ ਦੇਸ਼ ਵਿੱਚ ਸਪੀਡ ਫੜ ਰਿਹਾ ਹੈ ਅੱਜ ਦੁਬਾਰਾ ਜਿੱਤ ਕੇ ਵੀ ਆ ਗਿਆ ਤਾਂ ਵੀ ਉਹਨੂੰ ਆਰਾਮ ਨਾਲ ਰਾਜ ਨਹੀਂ ਕਰਨ ਦਿੰਦੇ ਹੁਣੇ ਚੱਲਦਾ ਰਹਿੰਦਾ ਇਹ ਅੰਦੋਲਨ ਅੱਜ ਅਸਲ ਵਿੱਚ ਜੇ ਸਹੀ ਮਾਨੇ ਜੇ ਦੇਖੋ ਤਾਂ ਦੇਸ਼ ਨੂੰ ਠੀਕ ਠਲੀ ਤੇ ਲਿਆਉਣ ਵਾਲੀ ਮੋਦੀ ਸਰਕਾਰ ਨੂੰ ਇੱਕ ਚੇਤਾਵਨੀ ਹੈ ਰਾਜੀਓ ਸਾਹਿਬ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਸੀ ਤੇ ਅੱਜ ਤੁਸੀਂ ਇੱਥੇ ਕਲਾਲਤੇ ਹੈਗੇ ਕੀ ਕਹਿਣਾ ਚਾਹੋਗੇ ਅੱਜ ਦਾ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ ਮੈਂ ਧੰਨਵਾਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ ਇੰਟਕ ਐਟਕ ਸੀਟੂ ਬੈਂਕ ਐਮਪਲਾਈਜ਼ ਤੇ ਜਿਹੜੇ ਇੰਡਸਟਰੀਅਲ ਵਰਕਰਸ ਨੇ ਮੈਂ ਧੰਨਵਾਦੀਆਂ ਟਰਾਂਸਪੋਰਟ ਵਾਲਿਆਂ ਦਾ ਪੰਜਾਬ ਰੋਡਵੇਜ਼ ਪੀਆਰਟੀਸੀ ਔਰ ਪ੍ਰਾਈਵੇਟ ਬੱਸਾਂ ਵਾਲਿਆਂ ਦਾ ਮੈਂ ਧੰਨਵਾਦੀਆਂ ਹਰ ਉਸ ਵਰਗ ਦਾ ਜਿਨ੍ਹਾਂ ਨੇ ਸਾਡਾ ਇਸ ਅੰਦੋਲਨ ਵਿੱਚ ਸਾਥ ਦਿੱਤਾ ਇਹ ਅੰਦੋਲਨ ਅੱਜ ਅਸਲ ਵਿੱਚ ਜੇ ਸਹੀ ਮਾਨੇ ਜੇ ਦੇਖੋ ਤਾਂ ਦੇਸ਼ ਨੂੰ ਠੀਕਲੀ ਤੇ ਲਿਆਉਣ ਵੱਲ ਉਹਦੀ ਸਰਕਾਰ ਨੂੰ ਇੱਕ ਚੇਤਾਵਨੀ ਹੈ ਉਹ ਧਾਰਮਿਕ ਮੁੱਦਿਆਂ ਤੇ ਜਾਤਪਾਤ ਦੇ ਮੁੱਦਿਆਂ ਤੇ ਆਰਾਮ ਮੰਦਰ ਦੇ ਮੁੱਦੇ ਤੇ ਲੋਕਾਂ ਦਾ ਧਿਆਨ ਭਟਕਾ ਕੇ ਅਗਲੀਆਂ ਚੋਣਾਂ ਲੜਨੀਆਂ ਚਾਹੁੰਦੇ ਨੇ ਲੋਕਾਂ ਦੇ ਮੁੱਦੇ ਇਹ ਨਹੀਂ ਲੋਕਾਂ ਦੇ ਘਰਾਂ 'ਚ ਗਰੀਬੀ ਹੈ ਲੋਕਾਂ ਦੇ ਬੱਚੇ ਇੱਥੋਂ ਭੱਜੇ ਜਾ ਰਹੇ ਨੇ ਵਿਦੇਸ਼ਾਂ ਨੂੰ ਉਹਨੂੰ ਭਵਿੱਖ ਨਜ਼ਰ ਨਹੀਂ ਆਉਂਦਾ ਅਨਪਲੋਇਮੈਂਟ ਹੈ ਇਥੇ ਨਸ਼ਿਆਂ ਦਾ ਮੁੱਦਾ ਹੈ ਇੱਥੇ ਜਿਹੜੇ ਲੋਕਾਂ ਦੇ ਮੁੱਦੇ ਨੇ ਆਰਥਿਕ ਮੁੱਦੇ ਨੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਹਾਈਲਾਈਟ ਕਰਨ ਦਾ ਇਹ ਪਹਿਲਾ ਉਪਰਾਲਾ ਹੈ ਔਰ ਅਸੀਂ ਅਗਲਾ ਪ੍ਰੋਗਰਾਮ 18 ਤਰੀਕ ਦੀ ਮੀਟਿੰਗ ਵਿੱਚ ਤੈਅ ਕਰਕੇ ਸਾਰੇ ਦੇਸ਼ ਲਈ ਫੇਰ ਅਗਲਾ ਪ੍ਰੋਗਰਾਮ ਦੇਾਂਗੇ ਤੇ ਮੈਂ ਇੱਥੇ ਜਿਹੜੇ ਸਾਡੇ ਸਾਥੀ ਖੜੇ ਨੇ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਸਾਰੇ ਪੰਜਾਬ 'ਚ ਜਿਹੜੇ ਥਾਂ-ਥਾਂ ਖੜੇ ਨੇ ਅੱਜ ਡਿਊਟੀ ਦੇ ਰਹੇ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ ਤੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਦੁਕਾਨਦਾਰਾਂ ਨੇ ਵਪਾਰੀਆਂ ਨੇ ਆੜਤੀਆਂ ਨੇ ਸਾਰੇ ਵਰਗਾਂ ਨੇ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਇਸ ਕਾਮਯਾਬੀ ਲਈ ਵਧਾਈ ਔਰ ਮੈਨੂੰ ਯਕੀਨ ਹੈ ਹਰ ਹਾਲਤ ਵਿੱਚ ਅਸੀਂ ਮੋਦੀ ਨੂੰ ਮੋੜ ਆ ਪਾ ਸਕਾਂਗੇ ਜਿਆ ਸਾਹਿਬ ਜਿਵੇਂ ਤੁਹਾਡਾ ਇਸ ਤੋਂ ਬਾਅਦ ਦਿੱਲੀ ਜਾਣ ਦਾ ਵੀ ਕੋਈ ਪ੍ਰੋਗਰਾਮ ਹੈ ਕਿ ਜਿਵੇਂ ਕਿ ਦੂਜੀਆਂ ਦੋ ਜਥੇਬੰਦੀਆਂ ਉੱਥੇ ਬੈਠੀਆਂ ਹੱਤੇ ਬਾਕੀ ਉਹ 18 ਤਰੀਕ ਦੀ ਮੀਟਿੰਗ ਸਾਰਾ ਕੁਝ ਜੋਤਾ ਹੋਇਆ ਦੱਸੋ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਹੁਣ ਦੇ ਨਵੇਂ ਮੁੱਦੇ ਜਿਹੜੇ ਲੈ ਕੇ ਜਿਹੜੀ ਦੁਬਾਰਾ ਮੀਟਿੰਗਾਂ ਹੋ ਰਹੀਆਂ ਨੇ ਨਹੀਂ ਉਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਸਾਡੇ ਮੁੰਦੇ ਮੁੱਦਿਆਂ ਦਾ ਕੋਈ ਮਤ ਭੇਜ ਨਹੀਂ ਤਕਰੀਬਨ ਉਹੀ ਸਾਡੀਆਂ ਮੰਗਾਂ ਨੇ ਜੋ ਉਹ ਲ ਅਸੀਂ ਉਹ ਤੋਂ ਕੋਈ ਅਲੱਗ ਨਹੀਂ ਕਿੱਥੇ ਕਿੱਥੇ ਹੋਇਆ ਜੀ ਸਾਰੇ ਪ੍ਰੋਟੈਸਟਰ ਕਿੱਥੇ ਕਿੱਥੇ ਦੇਰ ਬੁੱਕਾ ਨੇ ਕੋਈ ਸਾਰੇ ਦੇਖੋ ਇਹਨਾਂ ਨੇ ਸਾਡੇ ਬੰਦੇ ਜਿਹੜੇ ਸਾਡੇ ਆਗੂ ਸੀ ਬਿਹਾਰ ਵਿੱਚ ਕੁਝ ਸਾਊਥ ਵਿੱਚ ਤੇ ਹਰਿਆਣੇ ਵਿੱਚ ਮਧ ਪ੍ਰਦੇਸ਼ ਵਿੱਚ ਉਹਨਾਂ ਨੂੰ ਰੋਕ ਰੀ ਨਜ਼ਰਬੰਦ ਕੀਤਾ ਅੱਜ ਪਰ ਇਹਦੇ ਨਾਲ ਭਾਰਤ ਬੰਦ ਵਿੱਚ ਤੇ ਕੋਈ ਅਸਰ ਨਹੀਂ ਪਿਆ ਇਹ ਉਹ ਤੋਂ ਸਿਰਫ ਇਹ ਜ਼ਾਹਰ ਹੋਇਆ ਕਿ ਸਰਕਾਰ ਨੂੰ ਘਬਰਾਹਟ ਹੈ ਇਸ ਅੰਦੋਲਨ ਤੋਂ ਉਹਨਾਂ ਨੂੰ ਕਸ਼ਟ ਹੋਇਆ ਉਹ ਸਾਡਾ ਮੰਤਵ ਜਿਹੜਾ ਉਹ ਸਫਲ ਹੁੰਦਾ ਲੱਗਦਾ ਔਰ ਮੈਨੂੰ ਲੱਗਦਾ ਉਹਨਾਂ ਨੂੰ ਜਿਉਂ ਰਾਮ ਨੂ ਮੰਨਦੇ ਨੇ ਦਾ ਨਾਮ ਉਹਨਾਂ ਨੂੰ ਸੁਧਬਦੀ ਦੋ ਉਹ ਲੋਕਾਂ ਦੇ ਮੁੱਦਿਆਂ 'ਤੇ ਧਿਆਨ ਦੇਣਗੇ 18 ਤਰੀਕ ਤੋਂ ਬਾਅਦ ਵੀ ਜੇ ਕੋਈ ਫਾਲੋਅ ਅਪ ਨਹੀਂ ਹੁੰਦਾ ਮੁੱਦਾ ਤਾਂ ਉਸ ਤੋਂ ਬਾਅਦ ਕੀ ਰਣਨੀਤੀ ਹੋਗੀ 18 ਦੀ ਮੀਟਿੰਗ 'ਚ ਸਾਨੂੰ ਡਿਸਕਸ ਕਰਨਗੇ ਪੰਜਾਬ 'ਚ ਕੀ ਪ੍ਰੈਸ਼ਰ ਹੈ ਕਿੰਨਾ ਕੁ ਹੈਗਾ ਹੁਵਾਰਾ ਕਿੱਥੇ ਕਿੱਥੇ ਹੈ ਮੁਕੰਮਲ ਹੈ ਲੋਕ ਆਪ ਮੁਹਾਰੇ ਇਹ ਬੰਦ ਵਿੱਚ ਸ਼ਾਮਲ ਹੋਏ ਨੇ ਕੋਈ ਸਾਨੂੰ ਬਹੁਤ ਤਰਦਰ ਜਿਵੇਂ ਕਿਸੇ ਵੇਲੇ ਹੁੰਦਾ ਸੀ ਜਦੋਂ ਕੋਈ ਸ਼ਹਿਰ ਬੰਦ ਕਰਨਾ ਹੁੰਦਾ ਸੀ ਦੁਕਾਨਦਾਰ ਅੜ ਜਾਂਦੇ ਹੁੰਦੇ ਸੀ ਇਦਾਂ ਦੀ ਕਿਤੇ ਸਥਿਤੀ ਨਹੀਂ ਬਣੀ ਸਾਰੇ ਥਾਂ ਲੋਕ ਆਪ ਮੁਹਾਰੇ ਇਹਦੇ ਵਿੱਚ ਸ਼ਾਮਲ ਹੋਏ ਐ ਬਜੇਲ ਸਾਹਿਬ ਜਿਵੇਂ ਕਿ ਹਿਊਮਨ ਰਾਈਟਸ ਵਾਲੇ ਜਿਵੇਂ ਕਿ ਕੋਈ ਕਿਸੇ ਦੇ ਮਾਰਾ ਜਾਂ ਵੀ ਹੋ ਜਾਵੇ ਉਸ ਤੋਂ ਬਾਅਦ ਕਾਰਵਾਈ ਕਰਾਉਣ ਲਈ ਭੱਜਣ ਤੇ ਲਾਈ ਜਾਂਦੇ ਉਸ ਤੋਂ ਬਾਅਦ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਉੱਥੇ ਹਮਲੇ ਵੀ ਹੋ ਰਹੇ ਨੇ ਉਹਨਾਂ ਲਈ ਕਿਸੇ ਨੇ ਨਹੀਂ ਆਇਆ ਤਾਂ ਕੀ ਤੁਸੀਂ ਤੁਸੀਂ ਸ਼ਾਇਦ ਨੋਟਿਸ ਨਹੀਂ ਕਰਦੇ ਕੱਲ ਅਸੀਂ 3 ਘੰਟੇ ਜਿਹੜੇ ਟੋਲ ਪਰਾਜੇ ਸੀ ਫ੍ਰੀ ਰੱਖੇ ਅੱਜ ਹਰਿਆਣੇ 'ਚ ਵੀ ਸਾਡੀਆਂ ਜਥੇਬੰਦੀਆਂ ਫ੍ਰੀ ਕਰਨੀਆਂ ਨੇ ਔਰ ਕੱਲ ਕੁਛ ਥਾਵਾਂ ਤੇ ਰੇਲਵੇ ਵੀ ਰੋਕ ਕੇ ਰੱਖੀ ਉਹ ਉਹਨਾਂ ਦੀ ਸਪੋਰਟ 'ਚ ਸੀ ਔਰ ਹਰਿਆਣਾ ਸਰਕਾਰ ਦੀ ਨਿੰਦਾ ਲਈ ਸੀ ਐਸ ਕੇਐਮ ਦੀ ਡਿਮਾਂਡ ਜਿਹੜੀਆਂ ਹੋਰ ਜਿੱਥੇ ਵਧੀਆ ਸਪੋਰਟ ਕਰੀ ਉਹਨਾਂ ਦੀ ਮੰਗਾਂ ਵੀ ਕੋਈ ਵਿਚਾਰ ਕਰ ਰਹੇ ਸੀ ਤਕਰੀਬਨ ਇੱਕੋ ਨੇ ਡਿਮਾਂਡਸ ਕੋਈ ਨਹੀਂ ਦੇਖੋ ਐਮਐਸਪੀ ਦੀ ਡਿਮਾਂਡ ਹੈ ਸੁਆਮੀਨਾਥਨ ਕਮਿਸ਼ਨ ਦੀ ਸੀ 2 50% ਦੀ ਡਿਮਾਂਡ ਹੈ ਇਹ ਕਰਜ਼ਾ ਮੁਕਤੀ ਦੀ ਡਿਮਾਂਡ ਹੈ ਇਹ ਬਾਕੀ ਜਿਹੜੀਆਂ ਡਿਮਾਂਡਸ ਨੇ ਉਹ ਜਿਹੜੀਆਂ ਮੰਨੀਆਂ ਹੋਈਆਂ ਮੁਕਰੇ ਹੋਏ ਨੇ ਜਿਹੜਾ ਇਸ ਵਾਪਸ ਲੈਣ ਦੀ ਲਖੀਨਪੁਰ ਕੀਰੀ ਵਾਲਾ ਮਾਮਲਾ ਇਹ ਸਾਰੀਆਂ ਮੰਗਾਂ ਤਕਰੀਬਨ ਉਹੀ ਨੇ ਜਿਹੜੀਆਂ ਉਹਨਾਂ ਦੀਆਂ ਨੇ ਉਹੀ ਸਾਡੀਆਂ ਨੇ ਉਹ ਅਸੀਂ ਹੁਣ ਤੱਕ ਅੱਕੇ ਰਹੇ ਆਨ ਅਨਫੋਰਚੂਨੇਟ ਪਹਿਲੂ ਹੈ ਵੀ ਦੋ ਸੱਜਣ ਅਲੱਗ ਚਲੇ ਗਏ ਉਹਨਾਂ ਨੇ ਸ਼ੁਰੂ ਕਰ ਲਿਆ ਪਹਿਲਾਂ ਕਰ ਲਿਆ ਅਸੀਂ ਵੀ ਉਸ ਪਾਸੇ ਹੀ ਵੱਧ ਰਹੇ ਸੀ ਜਿਆ ਸਾਹਿਬ ਇਹ ਨਹੀਂ ਲੱਗਦਾ ਜਿਵੇਂ ਕਿ ਉਹ ਦਾਹਾਂ-ਗਾਹਾਂ ਮੀਟਿੰਗਾਂ ਪਾ ਰਹੇ ਨੇ ਕਿਉਂਕਿ ਜਿਹੜਾ ਸਰਕਾਰ ਦਾ ਵੀ ਸਮਾਂ ਖਤਮ ਹੋਣ ਜਾ ਰਿਹਾ ਚੋਣ ਜਾਬਤਾ ਵੀ ਲੱਗ ਜਾਊਗਾ ਕਿ ਇਹ ਟਾਲਣ ਦੀ ਟੋਲ ਦੀ ਦਿੱਤੀ ਦਾ ਹੀ ਲੱਗਦੀ ਵੀ ਜੇ ਚੋਣ ਜਾਬਤਾ ਵੀ ਲੱਗ ਜਾਊ ਤੁਹਾਡਾ ਕੀ ਖਿਆਲ ਵੀ ਕਿਸਾਨ ਅੰਦੋਲਨ ਇੱਕ ਦਿਨ ਵਿੱਚ ਮੁੱਕ ਗਿਆ ਅਸੀਂ ਜੂਣ ਨਹੀਂ ਦਿੰਦੇ ਮੋਦੀ ਨੂੰ ਏਡੀ ਗੱਲ ਨਹੀਂ ਹੈ ਜਿੱਥੇ ਭੱਜਣਾ ਭੱਜ ਲੈ ਇਹ ਅੰਦੋਲਨ ਹੁਣ ਸਾਰੇ ਦੇਸ਼ ਵਿੱਚ ਸਪੀਡ ਫੜ ਰਿਹਾ ਹੈ ਔਰ ਜੇ ਦੁਬਾਰਾ ਜਿੱਤ ਕੇ ਵੀ ਆ ਗਿਆ ਤਾਂ ਵੀ ਉਹਨੂੰ ਆਰਾਮ ਨਾਲ ਰਾਜ ਨਹੀਂ ਕਰਨ ਦਿੰਦੇ ਹੁਣੇ ਚੱਲਦਾ ਰਹੂਗਾ ਲੋਕਾਂ 'ਚ ਲੋਕਾਂ 'ਚ ਜਾਗਰੂਕਤਾ ਆਈ ਹੈ ਇਸ ਅੰਦੋਲਨ ਤੋਂ ਦੋ ਗੱਲਾਂ ਹੋਈਆਂ ਇੱਕ ਬੜੀ ਗੱਲ ਵੀ ਲੋਕਾਂ ਨੂੰ ਜ਼ੁਬਾਨ ਮਿਲ ਗਈ ਲੋਕ ਬੋਲਣਾ ਸਿੱਖ ਗਏ ਲੋਕ ਸਵਾਲ ਕਰਨਾ ਸਿੱਖ ਗਏ ਦੂਜੀ ਇਸ ਅੰਦੋਲਨ ਨੇ ਸਾਰੀ ਦੁਨੀਆ 'ਚ ਧਾਕ ਪਾਈ ਹੈ ਮੈਂ ਹੁਣ ਜਾ ਰਿਹਾ ਮੈਨੂੰ ਚੰਡੀਗੜ੍ਹ ਸੱਦਿਆ ਕੁਝ ਪੱਤਰਕਾਰ ਬਾਹਰੀ ਦੇਸ਼ਾਂ ਤੋਂ ਆਏ ਨੇ ਉਹ ਉੱਥੇ ਦੇ ਯੂਰਪ ਦੇ ਉਹਨਾਂ ਅੰਦੋਲਨਾਂ ਨੂੰ ਕਵਰ ਕਰਕੇ ਇੱਥੇ ਮੈਨੂੰ ਇੰਟਰਵਿਊ ਕਰਨ ਆਏ ਨੇ ਮੈਂ ਉੱਥੇ ਚੱਲੇ ਦਾ ਮਤਲਬ ਇਹ ਹੈ ਵੀ ਇਸ ਅੰਦੋਲਨ ਦੀ ਸਾਰੀ ਦੁਨੀਆ 'ਚ ਤਾਕ ਪਈ ਹੈ ਅੱਜ ਕੋਈ ਸ਼ਹੀਦ ਵੀ ਹੋਇਆ ਕਿਸਾਨ ਨੂੰ ਲੈ ਕੇ ਗੱਲ ਕਰਨੀ ਹੈ ਅੱਜ ਇੱਕ ਕਿਸਾਨ ਦੀ ਡੈਥ ਵੀ ਹੋਈ ਹੈ ਇੱਥੇ ਕਿੱਥੇ ਪਾਰਟਰ ਤੇ ਜਿੱਥੇ ਹਾਰਟ ਅਟੈਕ ਨਾਲ ਵੀ ਆ ਬਹੁਤ ਮੰਦਭਾਗੀ ਘਟਨਾ ਫਿਰ ਜਿਹੜਾ ਹਾਰਟ ਅਟੈਕ ਨਾਲ ਵੀ ਹੋਈ ਹੈ ਹੈ ਤਾਂ ਕਿਸਾਨ ਸਾਡਾ ਸਾਥੀ ਹੈ ਕੋਈ ਇਸ ਕਰਕੇ ਸਾਨੂੰ ਉਹਦੀ ਤਕਲੀਫ ਹੈ ਬਹੁਤ